ਲਗਾਤਾਰ ਲੋਕ ਸਾਹਮਣੇ ਆ ਰਹੇ ਨੇ ਤੇ ਆਖ ਰਹੇ ਨੇ ਕਿ bhana sidhu ਤੇ ਲਾਏ ਇਲਜ਼ਾਮ ਸਰਾਸਰ ਗਲਤ ਨੇ। ਉਹਨਾਂ ਲੋਕਾਂ ਦਾ ਮੰਨਣਾ ਕਿ bhana sidhu ਨੂੰ ਕਿਸੇ ਸਾਜ਼ਿਸ਼ ਦੇ ਤਹਿਤ ਫਸਾਇਆ ਜਾ ਰਿਹਾ।
ਜਿਹੜੀ ਅੱਜ ਕੱਲ੍ਹ ਗੌਰਮੈਂਟ ਇਹ ਲਾ ਰਹੀ ਆ bhana sidhu ਬਾਈ 'ਤੇ ਵੀ ਦਸ ਹਜ਼ਾਰ ਰੁਪਈਆ, ਇਹ ਤਾਂ ਹੋ ਹੀ ਨਹੀਂ ਸਕਦਾ, ਇਹ ਝੂਠਾ, ਸਰਾਸਰ ਝੂਠਾ ਇਲਜ਼ਾਮ। ਬਾਈ ਯਾਰ ਮੈਂ ਅੱਕਿਆ ਵਿਆ, ਪੰਜ ਲੱਖ ਰੁਪਈਆ ਮੇਰਾ ਸਾਲ ਮਗਰੋਂ ਮੁੜਿਆ। ਜੇ ਮੈਨੂੰ ਬਾਈ ਕਹਿੰਦਾ ਮੈਂ ਹੱਸ ਕੇ ਦੇ ਦਿੰਦਾ। ਮੇਰਾ ਪੰਜ ਸੀ, ਹੋਰ ਵੀਹ ਵੀਹ ਲੱਖ ਵਾਲੇ, ਪੰਜਾਹ ਪੰਜਾਹ ਲੱਖ ਵਾਲੇ ਹੋਣਗੇ। ਜਦੋਂ ਅਗਲੇ ਦਾ ਪੰਜਾਹ ਲੱਖ ਰੁਪਈਆ ਮੁੜਦਾ, ਪੰਜਾਹ ਲੱਖ 'ਚੋਂ ਜੇ ਦੋ ਚਾਰ ਲੱਖ ਬੰਦਾ ਅਗਲਾ ਉਹਨੂੰ ਦੇ ਵੀ ਦਿੰਦਾ, ਫਿਰ ਉਹਨੂੰ ਕੀ ਫਰਕ ਪੈਣਾ, ਕਿਉਂਕਿ ਅੱਜ ਫਸੇ ਪੈਸੇ ਵਾਪਸ ਆ ਰਹੇ ਸੀ। ਪਰ ਉਹ ਬਾਈ ਦੇ ਮਨ ਦੇ ਵਿੱਚ ਹੈ ਉਹ ਨਹੀਂ। ਅਗਰ ਕਿਸੇ ਨੂੰ ਵੀ ਕੋਈ ਇਹੋ ਜਿਹੀ ਸ਼ੰਕ ਆ ਵੀ ਬਾਈ ਨੇ ਪੈਸੇ ਮੰਗੇ ਨੇ, ਤਾਂ ਮੇਰੇ ਲਵੇ ਆ ਕੇ ਮੇਰੇ ਪਿੰਡ ਜਦ ਮਰਜ਼ੀ ਗੱਲ ਕਰ ਸਕਦਾ, ਆਪਾਂ ਸਬੂਤ ਵੀ ਦੇ ਦਾਂਗੇ ਵੀ ਹਾਂ, ਜੇ ਬਾਹਲਾ ਅਗਲਾ ਕਰਦਾ ਤਾਂ ਆਪਾਂ ਏਜੰਟ ਦਾ ਉਹ ਵੀ ਦਿਖਾ ਦਾਂਗੇ।
ਪੁੱਛਿਆ ਭਾਨੇ ਨੂੰ ਜਦੋਂ ਤੁਹਾਡਾ ਕੰਮ ਹੋ ਗਿਆ, ਉਹਨੂੰ ਪੁੱਛਿਆ ਵੀ ਭਾਈ ਕੋਈ ਸੇਵਾ ਪਾਣੀ, ਕੋਈ ਕੋਸ਼ਿਸ਼ ਕੀਤੀ ਉਹਨੂੰ ਪੈਸੇ ਦੇਣ
ਬਾਈ ਨੂੰ ਅਸੀਂ ਕਿਹਾ ਸੀ, ਬਾਈ ਵੀ ਦੱਸੋ ਤੁਹਾਡਾ ਮਾਣ ਤਾਣ ਕੀ ਕਰੀਏ। ਬਾਈ ਕਹਿੰਦਾ ਇਹ ਗੱਲ ਗਲਤ, ਇਹ ਗੱਲ ਤਾਂ ਮੈਨੂੰ ਕਹੋ ਹੀ ਨਾ।
ਜਦੋਂ ਇਹ ਕੰਮ ਮੋਹਾਲੀ ਤੋਂ ਸ਼ੁਰੂ ਹੋਇਆ ਸੀ ਹਨਾ, ਧਰਨਾ ਚੱਲ ਰਿਹਾ ਸੀ ਆਪਣਾ, ਤੇ ਬਾਈ ਨੂੰ ਲੱਖਾਂ ਰੁਪਈਏ ਵੀ ਆਫਰ ਕੀਤੇ ਸੀ ਉਹ ਏਜੰਟ ਨੇ। ਦਸ ਹਜ਼ਾਰ ਤਾਂ ਬਹੁਤ ਛੋਟੀ ਗੱਲ ਆ, ਦਸ ਹਜ਼ਾਰ ਤਾਂ ਬਾਈ ਮੈਨੂੰ ਲੱਗਦਾ ਦੋ ਦਿਨ 'ਚ ਤੇਲ ਹੀ ਫੂਕ ਦਿੰਦਾ ਹੋਣਾ ਲੋਕਾਂ ਪਿੱਛੇ। ਬਾਈ ਕਿਹੜਾ ਆਪਣੇ ਨਿੱਜੀ ਕੰਮ ਲਈ ਕੋਈ ਜਾਂਦਾ।
ਤਾਂ ਜੇ ਉਹਨੂੰ ਦਸ ਹਜ਼ਾਰ ਰੁਪਇਆ ਨਹੀਂ ਮੰਗਿਆ ਹੋਣਾ, ਕਾਰਨ ਕੀ ਲੱਗਦਾ ਕਿਉਂ ਚੱਕਿਆ ਗਿਆ?
ਕਾਰਨ ਬਾਈ ਏਜੰਟਾਂ ਦਾ ਕੰਮ ਠੱਪ ਹੋ ਰਿਹਾ ਸੀ, ਲੋਕ ਵੀ ਜਾਗਰੂਕ ਹੋ ਰਹੇ ਸੀ ਨਾ। ਸੋਸ਼ਲ ਮੀਡੀਆ ਅੱਜ ਕੱਲ੍ਹ ਸਭ ਤੋਂ ਵੱਡੀ ਪਾਵਰ ਆ, ਹਰੇਕ ਬੰਦਾ ਮਤਲਬ ਜਾਗਰੂਕ ਹੁੰਦਾ। ਦਸ ਹਜ਼ਾਰ ਕਾਹਤੋਂ ਕਿਹਾ ਗਿਆ? ਉਹਨਾਂ ਨੂੰ ਐਂ ਹੋ ਜਾਂਦਾ ਵੀ ਕਿਰਦਾਰ ਕੁਸ਼ੀ ਕਰਦੀ ਹੈ ਭਾਨੇ ਦੀ, ਵੀ ਅਗਲਾ ਕਹੇ ਉਹੀ ਬੰਦਾ ਨਹੀਂ ਹੈਗਾ ਵੀ ਜਿਹਦੇ ਦਸ ਹਜ਼ਾਰ ਵਾਲਾ ਰੌਲਾ ਪਿਆ ਸੀ, ਵੀ ਉਹਦਾ ਕਿਰਦਾਰ ਡਿੱਗਣਾ ਚਾਹੁੰਦੇ ਆ ਭਾਨੇ ਦਾ।
bhana sidhu ਬਾਈ ਨੇ ਇੱਕੋ ਕਾਲ ਕੀਤੀ ਆ, ਕਾਲ ਕਰਨ ਸਾਰ ਹੀ ਤੁਸੀਂ ਐਂ ਲਾ ਲਓ ਵੀ ਬਾਈ ਦਾ ਇੰਨਾ ਕੁ ਏਜੰਟਾਂ ਦੇ ਵਿੱਚ ਖੌਫ ਆ, ਉਹਨੇ ਨਾਲ ਦੀ ਨਾਲ ਸਾਨੂੰ ਬੈਕ ਕਾਲ ਆਈ, ਕਹਿੰਦਾ ਵੀ ਤੁਹਾਡੇ ਪੈਸੇ ਕੱਲ੍ਹ ਤੋਂ ਅਗਲੇ ਦਿਨ ਮਿਲ ਜਾਣਗੇ,
ਨਾਲ ਹੀ ਜਦੋਂ ਭਾਨੇ ਨੇ ਫੋਨ ਕੀਤਾ, ਨਾਲ ਹੀ ਉਹਦੀ ਕਾਲ ਬੈਕ।
ਨਾਲ ਦੀ ਨਾਲ।
ਪ੍ਰਸ਼ਾਸਨ ਤੋਂ ਏਜੰਟ ਕਿਉਂ ਨਹੀਂ ਡਰਦੇ? ਕਿਉਂਕਿ ਐਫ ਆਈ ਆਰ ਹੋ ਜਾਂਦੀ ਹੈ, ਕੇਸ ਪੈ ਜਾਂਦਾ, ਉਹ ਗੱਲ ਠੰਡੀ ਪੈ ਜਾਂਦੀ ਹੈ। ਬਾਈ ਤੋਂ ਤਾਂ ਡਰਦੇ ਆ ਏਜੰਟ ਵੀ ਜੇ ਬਾਈ ਨੇ ਵੀਡੀਓ ਪਾਤੀ ਸਾਡੀ ਸਾਰੇ ਕਿਤੇ ਬਦਨਾਮੀ ਹੋ ਜਾਣੀ ਆ, ਵੀ ਕੱਲ੍ਹ ਨੂੰ ਜਿਹੜੇ ਅਸੀਂ ਹੋਰ ਲੋਕ ਠੱਗਣੇ ਆ, ਵੀ ਰੋਜ਼ ਮੰਗ ਦਸ ਦਸ ਵੀਹ ਵੀਹ ਬੰਦਿਆਂ ਤੋਂ ਪੈਸੇ ਲੈਂਦੇ ਆ, ਵੀ ਸਾਡਾ ਉਹ ਕੰਮ ਬੰਦ ਹੋ ਜਾਊਗਾ। ਉਹਨੂੰ ਜਦੋਂ ਅਦਾਲਤ ਚੋਂ ਮਤਲਬ ਵਾਪਸ ਲੈ ਕੇ ਯਾਰ ਕਿਵੇਂ ਉਹਨੂੰ ਦਬੋਚ ਰਿਹਾ ਹਨਾ, ਉਹ ਕੋਈ ਤਰੀਕਾ ਤਾਂ ਨਹੀਂ ਹੈਗਾ ਕਾਨੂੰਨ ਦਾ ਬਈ, ਉਹ ਤਾਂ ਸਰਾਸਰ ਗਲਤ ਆ। ਇਹ ਤਾਂ ਸਰਕਾਰ ਹੁਣ ਐ ਚਾਹੁੰਦੀ ਆ ਵੀ ਦਬਾ ਲਈਏ ਹਨਾ, ਸੱਚ ਨੂੰ ਹਰੇਕ ਦਬਾਉਣਾ ਚਾਹੁੰਦਾ ਇੱਥੇ, ਸਰਕਾਰ ਆ ਚਾਹੇ ਪ੍ਰਸ਼ਾਸਨ ਆ।
ਹੁਣ ਵੇਲਾ ਤੁਹਾਡਾ ਉਹਦੇ ਨਾਲ ਖੜਨ ਦਾ, ਤੁਸੀਂ ਉਹਦੇ ਨਾਲ ਉਵੇਂ ਹਿੱਕ ਡਾ ਕੇ ਖੜੇ ਹੋ ਜਿਵੇਂ ਉਹ ਤੁਹਾਡੇ ਲਈ ਖੜਿਆ।
ਅੱਜ ਤਾਂ ਵੀਰੇ ਚਾਹੇ ਅੱਧੀ ਰਾਤ ਨੂੰ ਸਾਨੂੰ ਕਾਲ ਆ ਜੇ ਭਾਨੇ ਬਾਈ ਦੀ, ਅਸੀਂ ਨਾਲ ਖੜ੍ਹੇ ਹਾਂ ਉਹਦੇ, ਜਿੱਥੇ ਕਹੂਗਾ ਅਸੀਂ ਇੱਕ ਡਾ ਕੇ ਖੜ੍ਹੇ ਹਾਂ, ਜਦੋਂ ਵੀ ਲੋੜ ਪਈ ਮੂਹਰੇ ਹਾਂ।
ਤਾਂ ਇਹ ਉਹ ਮੁੰਡੇ ਨੇ, ਗਵਾਹ ਨੇ, ਜਿਹੜੇ ਕਹਿੰਦੇ ਕਿ ਜੇ ਉਹ ਚਾਹੁੰਦਾ ਤਾਂ ਏਜੰਟਾਂ ਤੋਂ ਕਰੋੜਾਂ ਰੁਪਈਆ ਇਕੱਠਾ ਕਰ ਸਕਦਾ ਸੀ, ਕਿ ਇਹ bhana sidhu ਦਸ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰ ਸਕਦਾ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। bhana sidhu, ਜਿਸ ਨੂੰ ਪਿਛਲੇ ਦਿਨੀ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਗ੍ਰਿਫਤਾਰ ਕੀਤਾ ਸੀ ਇਸ ਇਲਜ਼ਾਮ ਦੇ ਤਹਿਤ ਕਿ ਭਾਨੇ ਸਿੱਧੂ ਨੇ ਕਿਸੇ ਏਜੰਟ ਤੋਂ ਦਸ ਹਜ਼ਾਰ ਰੁਪਏ ਮੰਗੇ ਸੀ ਧਮਕਾ ਕੇ। ਤਾਂ bhana sidhu ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਬਹੁਤ ਸਾਰੇ ਉਹ ਲੋਕ ਸਾਹਮਣੇ ਆਉਣ ਲੱਗੇ ਜਿਨ੍ਹਾਂ ਨੇ ਜਿਨ੍ਹਾਂ ਨੇ ਭਾਨੇ ਸਿੱਧੂ ਰਾਹੀਂ ਆਪਣੇ ਏਜੰਟਾਂ ਤੋਂ ਪੈਸੇ ਵਾਪਸ ਕਰਵਾਏ ਸੀ। ਕਿਸੇ ਨੇ ਪੰਜ ਲੱਖ, ਦਸ ਲੱਖ, ਈਵਨ ਵੀਹ ਪੱਚੀ ਲੱਖ ਤੱਕ ਜਿਨ੍ਹਾਂ ਦੀ ਅਮਾਉਂਟ ਸੀ, ਉਹ ਵੀ ਲੋਕ ਸਾਹਮਣੇ ਆਏ। ਲਗਾਤਾਰ ਲੋਕ ਸਾਹਮਣੇ ਆ ਰਹੇ ਨੇ ਤੇ ਆਖ ਰਹੇ ਨੇ ਕਿ ਭਾਨੇ ਸਿੱਧੂ ਤੇ ਲਾਏ ਇਲਜ਼ਾਮ ਸਰਾਸਰ ਗਲਤ ਨੇ। ਕੱਲ ਨੂੰ ਅਦਾਲਤ ਦੇ ਵਿੱਚ ਸਾਬਤ ਹੁੰਦੇ ਨੇ ਜਾਂ ਨਹੀਂ ਹੁੰਦੇ, ਉਹ ਬਾਅਦ ਦੀ ਗੱਲ ਆ, ਪਰ ਉਹਨਾਂ ਲੋਕਾਂ ਦਾ ਮੰਨਣਾ ਕਿ ਭਾਨੇ ਸਿੱਧੂ ਨੂੰ ਕਿਸੇ ਸਾਜ਼ਿਸ਼ ਦੇ ਤਹਿਤ ਫਸਾਇਆ ਜਾ ਰਿਹਾ। ਤਾਂ ਮੇਰੇ ਨਾਲ ਅੱਜ ਇੱਕ ਬਾਈ ਨੇ, ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਾਂਗੇ ਜਿਨ ਜਿਨ੍ਹਾਂ ਨੇ ਕਿਸੇ ਏਜੰਟ ਨੂੰ ਪੈਸੇ ਦਿੱਤੇ ਸੀ ਬਾਹਰ ਭੇਜਣ ਦੇ ਲਈ। ਤਾਂ ਜਦੋਂ ਉਹਨਾਂ ਨੇ ਦੇਖਿਆ ਕਿ ਮੈਨੂੰ ਏਜੰਟ ਬਾਹਰ ਵੀ ਨਹੀਂ ਭੇਜ ਰਿਹਾ ਤੇ ਪੈਸੇ ਵੀ ਵਾਪਸ ਨਹੀਂ ਕਰ ਰਿਹਾ, ਤਾਂ ਉਹਨਾਂ ਨੇ ਏਜੰਟ ਤੋਂ ਪੈਸੇ ਵਾਪਸ ਮੰਗਣੇ ਜਦੋਂ ਸ਼ੁਰੂ ਕੀਤੇ ਤਾਂ ਏਜੰਟ ਟਾਲੇ ਵੱਟਣ ਲੱਗ ਗਿਆ। ਤਾਂ ਜਿਸ ਤੋਂ ਬਾਅਦ ਉਹ ਭਾਨਾ ਸਿੰਘ ਸਿੱਧੂ ਦੇ ਨਾਲ ਸੰਪਰਕ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਭਾਨੇ ਸਿੱਧੂ ਦੇ ਇੱਕ ਫੋਨ ਤੋਂ ਬਾਅਦ ਸਾਡੇ ਪੂਰੇ ਪੈਸੇ ਆ ਜਿਹੜੇ ਵਾਪਸ ਆਏ ਨੇ। ਤਾਂ ਮੇਰੇ ਨਾਲ ਨੇ ਬਾਈ, ਗੱਲਬਾਤ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ। ਬਾਈ, ਸਵਾਗਤ ਆ ਤੁਹਾਡਾ ਅੱਖਰ ਤੇ।
ਸਤਿ ਸ਼੍ਰੀ ਅਕਾਲ ਜੀ।
ਬਾਈ, ਥੋੜਾ ਉੱਚੀ ਬੋਲ ਪਾਓਗੇ? ਹੁਣ ਤਾਂ ਪੈਸੇ ਵਾਪਸ ਆ ਗਏ, ਮਾੜਾ ਹੌਸਲੇ ਚ ਆ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੀ ਜਸਵਿੰਦਰ ਸਿੰਘ ਆ, ਮੇਰਾ ਪਿੰਡ ਅਗੌਲ, ਤਹਿਸੀਲ ਨਾਭਾ ਦੇ ਵਿੱਚ ਪੈਂਦਾ।
ਮੈਨੂੰ ਐਂ ਦੱਸੋ ਵੀ ਇਹ ਜਿਹੜਾ ਬਾਹਰ ਜਾਣ ਵਾਲਾ ਸਿਲਸਿਲਾ ਏਜੰਟ ਨੂੰ ਪੈਸੇ ਦੇਣ ਦਾ ਕਿੱਥੋਂ ਸ਼ੁਰੂ ਹੋਇਆ, ਕਿਵੇਂ ਸੰਪਰਕ ਹੋਇਆ ਤੇ ਕਿੰਨੇ ਪੈਸੇ ਦਿੱਤੇ ਸੀਗੇ?
ਮੇਰਾ ਦੋਸਤ ਸੀ, ਉਹਨੇ ਆਪਣੀ ਫਾਈਲ ਲਵਾਈ ਸੀ ਉਸ ਏਜੰਟ ਤੋਂ, ਉਸ ਦੇ ਉਸਨੇ ਬਾਹਰ ਭੇਜਤਾ ਉਹਨੂੰ। ਚਲੋ ਉਹਦੇ ਕਹਿਣ 'ਤੇ ਆਪਾਂ ਨੇ ਉਹਦੇ ਤੱਕ ਰੀਚ ਕੀਤੀ। ਚਲੋ ਪਹੁੰਚੇ ਆਪਾਂ, ਜਾ ਕੇ ਉਹਦੇ ਨਾਲ ਗੱਲਬਾਤ ਕਰੀ। ਉਹ ਕਹਿੰਦਾ ਵੀ ਐਜ ਏ ਸਿਕਿਉਰਿਟੀ ਮੈਂ ਪੰਜ ਲੱਖ ਰੁਪਈਆ ਪਹਿਲਾਂ ਲਊਂਗਾ, ਬਾਕੀ ਪੈਸੇ ਬਾਅਦ ਦੇ ਵਿੱਚ। ਚਲੋ ਆਪਾਂ ਨੇ ਜੀ ਗੱਲਬਾਤ ਹੋਈ ਅਤੇ ਆਪਾਂ ਉਹਨੂੰ ਪੰਜ ਲੱਖ ਰੁਪਈਆ ਦਿੱਤਾ ਅਤੇ ਦੇਣ ਤੋਂ ਬਾਅਦ ਆਪਾਂ ਜੀ ਉਹਨੂੰ ਆਪਣੇ ਡਾਕੂਮੈਂਟ ਸਬਮਿਟ ਕਰਤੇ। ਡਾਕੂਮੈਂਟ ਸਬਮਿਟ ਕੀਤੇ ਹੋਏ ਤੋਂ ਬਾਅਦ ਤਿੰਨ ਮਹੀਨੇ ਲੰਘ ਗਏ, ਚਾਰ ਲੰਘਦੇ, ਹੌਲੀ ਹੌਲੀ ਟਾਈਮ ਲੰਘਦਾ ਗਿਆ, ਸਾਲ ਬੀਤ ਗਿਆ ਜੀ। ਨਾ ਤਾਂ ਏਜੰਟ ਬਾਹਰ ਭੇਜ ਰਿਹਾ ਸੀ, ਨਾ ਮੇਰੀ ਕੋਈ ਫਾਈਲ ਦਾ ਪ੍ਰੋਸੈਸ ਦੱਸ ਰਿਹਾ ਸੀ ਵੀ ਕੀ ਬਣ ਰਿਹਾ। ਚਲੋ ਮੈਂ ਅੱਕ ਕੇ ਜੀ ਉਹਨੂੰ ਇੱਕ ਵਾਰ ਕਿਹਾ ਵੀ ਮੈਨੂੰ ਦੱਸੋ ਵੀ ਮੇਰੀ ਫਾਈਲ ਦਾ ਬਣਿਆ ਕੀ। ਉਹ ਮੈਨੂੰ ਕਹਿੰਦਾ ਵੀ ਤੇਰੇ ਡਾਕੂਮੈਂਟ ਘੱਟ ਨੇ, ਵੀ ਮੈਨੂੰ ਪਹਿਲਾਂ ਡਾਕੂਮੈਂਟ ਪੂਰੇ ਭੇਜ। ਚਲੋ ਆਪਾਂ ਡਾਕੂਮੈਂਟ ਭੇਜਤੇ, ਮਹੀਨਾ ਉਹ ਤੋਂ ਬਾਅਦ ਵੀ ਲੰਘ ਗਿਆ। ਜਦੋਂ ਮਹੀਨਾ ਲੰਘ ਗਿਆ ਜੀ, ਮੈਂ ਉਹ ਤੋਂ ਬਾਅਦ ਫਿਰ ਕਿਹਾ ਵੀ ਮੇਰਾ ਦੱਸੋ ਕੀ ਬਣਦਾ। ਕਹਿੰਦਾ ਵੀ ਮੈਂ ਤੇਰੇ ਬਾਇਓਮੈਟ੍ਰਿਕ ਕਰਾ ਦਿੰਦਾ, ਵੀ ਉਹ ਤੋਂ ਬਾਅਦ ਤੇਰਾ ਵੀਜ਼ਾ ਆ ਜਾਊਗਾ। ਚਲੋ ਮੈਂ ਬਾਇਓਮੈਟ੍ਰਿਕ ਦੀ ਡੇਟ ਕਿਹਾ ਵੀ ਉਹਨੂੰ ਲੈ ਕੇ ਦੇ। ਚਲੋ ਬਾਇਓਮੈਟ੍ਰਿਕ ਦੀ ਡੇਟ ਉਹਨੇ ਲੈ ਕੇ ਦਿੱਤੀ, ਉਹ ਫੇਕ ਦਿੱਤੀ। ਉਹ ਤੋਂ ਬਾਅਦ ਫਿਰ ਦੋ ਡੇਟਾਂ ਦਿੱਤੀਆਂ, ਉਹ ਵੀ ਫੇਕ।
ਚਲੋ ਜੀ ਮੈਂ ਅੱਕ ਕੇ ਉਹਨੂੰ ਕਹਿ ਤਾ, ਮੈਂ ਕਿਹਾ ਵੀ ਮੈਂ ਤਾਂ ਜਾਣਾ ਹੀ ਨਹੀਂ, ਵੀ ਮੇਰੇ ਤਾਂ ਪੈਸੇ ਵਾਪਸ ਕਰ ਦੇ, ਵੀ ਮੈਂ ਤਾਂ ਜਾਣਾ ਨਹੀਂ। ਉਹ ਮੈਨੂੰ ਕਹਿੰਦਾ ਵੀ ਮੈਂ ਤੇਰਾ ਯਾਰ ਪ੍ਰੋਸੈਸ ਸਾਰਾ ਚਲਾਇਆ ਵਿਆ, ਵੀ ਉਹ ਪ੍ਰੋਸੈਸ ਚਲਾਉਣ ਕਰਕੇ ਹੀ ਮੇਰਾ ਖਰਚਾ ਹੋਇਆ ਵਾ ਬਹੁਤ ਜ਼ਿਆਦਾ ਤੇਰੇ 'ਤੇ, ਵੀ ਤੂੰ ਐਂ ਕਰ ਬਾਇਓਮੈਟ੍ਰਿਕ ਕਰਾ ਦੇ, ਅਗਲੀ ਡੇਟ ਤੈਨੂੰ ਰੀਅਲ ਲੈ ਕੇ ਦਿੱਤੀ ਆ, ਵੀ ਉਹ ਤੋਂ ਬਾਅਦ ਆਪਣਾ ਤੂੰ ਬਾਇਓਮੈਟ੍ਰਿਕ ਕਰਾਈ, ਮੈਂ ਆਪਾਂ ਤੇਰੀ ਰਿਫਿਊਜ਼ਲ ਲਿਆ ਦਾਂਗੇ, ਮੇਰੇ ਪੈਸਾ ਪੈਸੇ ਵਾਪਸ ਆ ਜਾਣਗੇ ਅਤੇ ਬਾਕੀ ਤੇਰੇ ਮੈਂ ਪੈਸੇ ਮੋੜ ਦੂੰਗਾ। ਚਲੋ ਮਾਂ ਜੀ ਵੀ ਮੈਂ ਤਾਂ ਇੱਦਾਂ ਕਰਨੀ ਨਹੀਂ, ਮੇਰਾ ਰਿਕਾਰਡ ਖਰਾਬ ਹੋਊਗਾ।
ਨਹੀਂ ਬਾਈ, ਜਦੋਂ ਇੱਕ ਵਾਰੀ ਤੁਹਾਨੂੰ ਪਤਾ ਲੱਗ ਗਿਆ ਵੀ ਉਹ ਬਾਇਓਮੈਟ੍ਰਿਕ ਆ ਜਿਹੜੀ ਉਹ ਜਾਲੀ ਕਰਵਾਈ ਆ, ਤੁਸੀਂ ਤਾਂ ਉਹਦੀ ਗਲ ਪੈ ਜਾਣਾ ਸੀ ਉਹਦੇ।
ਬਾਈ ਜੀ ਚਲੋ ਇੱਕ ਆਸ ਹੁੰਦੀ ਆ ਵੀ ਚਲੋ ਕੋਈ ਗੱਲ ਨਹੀਂ, ਐਤਕੀ ਪ੍ਰੋਬਲਮ ਦੱਸ ਦਿੰਦਾ ਜੀ।
ਨਹੀਂ, ਤੁਹਾਨੂੰ ਉਦੋਂ ਤੁਹਾਨੂੰ ਉਦੋਂ ਸਮਝ ਨਹੀਂ ਵੀ ਬੰਦਾ ਇੱਕ ਜੇ ਇੰਨਾ ਕੁ ਫਰਾਡ ਕਰ ਸਕਦਾ, ਕੱਲ ਨੂੰ ਵੱਡਾ ਵੀ ਕਰ ਸਕਦਾ।
ਬਸ ਬਾਈ ਜਿਹੜਾ ਬੰਦਾ ਆਪਣੇ ਲਾ ਲਓ ਵੀ ਉਹਨੇ ਭੇਜਿਆ ਸੀ ਨਾ, ਉਹਨੇ ਬੰਦੇ ਨੇ ਯਕੀਨ ਇੰਨਾ ਦਵਾਤਾ, ਕਹਿੰਦਾ ਜੇ ਉਹ ਪੈਸੇ ਨਹੀਂ ਦੂੰਗਾ ਤਾਂ ਮੈਂ ਦੂੰਗਾ ਵਾਪਸ ਆਪਾਂ ਨੂੰ।
ਜਿਹੜਾ ਵਿਚੋਲਾ ਸੀ
ਹਾਂਜੀ ਹਾਂ, ਉਹਦੇ 'ਤੇ ਭਰੋਸਾ ਹੀ ਇੰਨਾ ਹੋ ਗਿਆ। ਚਲੋ ਉਹ ਤੋਂ ਬਾਅਦ ਮੈਂ ਉਹਦੇ ਗਲ ਪੈ ਗਿਆ, ਮੈਂ ਵੀ ਮੇਰੇ ਤਾਂ ਰੁਪਈਏ ਵਾਪਸ ਕਰ। ਚਲੋ ਜੀ ਉਹਨੇ ਮੈਨੂੰ ਕੋਈ ਬਾਂਹ ਨਾ ਫੜਾਈ। ਫਿਰ ਮੈਂ ਅੱਕ ਕੇ bhana sidhu ਬਾਈ ਕੋਲੇ ਗਿਆ। bhana sidhu ਬਾਈ ਨੇ ਇੱਕੋ ਕਾਲ ਕੀਤੀ ਆ। ਪਹਿਲਾਂ ਤਾਂ bhana sidhu ਬਾਈ ਕਹਿੰਦਾ ਸੀ ਵੀ ਆਪਾਂ ਚਲੋ ਉਹਦੇ ਦਫ਼ਤਰੇ ਚੱਲਦੇ ਹਾਂ। ਚਲੋ ਉਰੇ ਹੈ ਨਹੀਂ ਸੀ। ਚਲੋ ਬਾਈ ਨੇ ਕਾਲ ਕੀਤੀ, ਕਾਲ ਕਰਨ ਸਾਰ ਹੀ ਤੁਸੀਂ ਐਂ ਲਾ ਲਓ ਵੀ ਬਾਈ ਦਾ ਇੰਨਾ ਕੁ ਏਜੰਟਾਂ ਦੇ ਵਿੱਚ ਖੌਫ ਆ, ਉਹਨੇ ਨਾਲ ਦੀ ਨਾਲ ਸਾਨੂੰ ਬੈਕ ਕਾਲ ਆਈ, ਕਹਿੰਦਾ ਵੀ ਤੁਹਾਡੇ ਪੈਸੇ ਕੱਲ੍ਹ ਤੋਂ ਅਗਲੇ ਦਿਨ ਮਿਲ ਜਾਣਗੇ
ਨਾਲ ਹੀ ਜਦੋਂ ਭਾਨੇ ਨੇ ਫੋਨ ਕੀਤਾ, ਨਾਲ ਹੀ ਉਹਦੀ ਕਾਲ ਬੈਕ ਆਈ।
ਨਾਲ ਦੀ ਨਾਲ। ਚਲੋ ਜੀ ਅਸੀਂ ਉੱਥੋਂ ਆ ਗਏ, ਮੈਂ ਕਿਹਾ ਵੀ ਕੋਈ ਜ਼ਿੰਮੇਵਾਰ ਬੰਦਾ ਦੱਸ ਜਿਹੜਾ ਸਾਨੂੰ ਪੈਸੇ ਵਾਪਸ ਕਰੂਗਾ। ਚਲੋ ਜੀ ਜਿਹੜਾ ਵਿੱਚ ਮੁੰਡਾ ਪਾਇਆ ਹੋਇਆ ਸੀ, ਉਹ ਮੁੰਡੇ ਦੇ ਥਰੂ ਕਾਲ ਆਈ ਸਾਨੂੰ, ਕਹਿੰਦਾ ਵੀ ਮੇਰੇ ਤੋਂ ਪੈਸੇ ਅਗਲੇ ਦਿਨ ਆ ਕੇ ਲੈ ਜਿਓ। ਚਲੋ ਅਗਲੇ ਦਿਨ ਸਾਨੂੰ ਸਾਰੇ ਪੈਸੇ ਜਿੰਨਾ ਹੀ ਪੰਜ ਲੱਖ ਰੁਪਇਆ ਦਿੱਤਾ ਹੋਇਆ ਸੀ, ਸਾਨੂੰ ਪੂਰੇ ਦਾ ਪੂਰਾ ਪੈਸੇ ਵਾਪਸ ਦੇ ਦਿੱਤੇ ਉਹਨੇ। ਚਲੋ ਅਸੀਂ ਹੁਣ ਕਾਹਨੂੰ ਏਜੰਟ ਦਾ ਨਾਂ ਤਾਂ ਕਿਉਂ ਲੈਣਾ, ਜਦੋਂ ਆਪਣੇ ਪੈਸੇ ਵਾਪਸ ਹੋ ਗਏ।
ਨਹੀਂ ਚਲੋ ਠੀਕ ਹੈ, ਉਹਨੇ ਤੁਸੀਂ ਵੀ ਖੈਰ ਮਤਲਬ ਅੰਨੇ ਹੋ ਕੇ ਜਿਵੇਂ ਕਹਿੰਦੇ ਆ ਭਰੋਸਾ ਕੀਤਾ, ਤੁਹਾਨੂੰ ਵੀ ਤੁਹਾਡੀਆਂ ਵੀ ਅੱਖਾਂ ਖੁੱਲ ਗਈਆਂ ਗਾਂਹ ਨੂੰ। ਚਲੋ ਠੀਕ ਹੈ, ਏਜੰਟ ਨੇ ਪੈਸੇ ਵਾਪਸ ਦੇ ਦਿੱਤੇ ਤੁਹਾਡੇ।
ਹਾਂਜੀ ਹਾਂ, ਆਪਾਂ ਤਾਂ ਇਹੀ ਕਹਿਣਾ ਵੀ ਇਹ ਫਰਾਡ ਏਜੰਟਾਂ ਦੇ ਵਿੱਚ ਨਾ ਫਸੋ, ਵੀ ਅਸੀਂ ਫਸੇ ਸੀ, ਸਾਡੇ ਤਾਂ ਅੱਖਾਂ ਖੁੱਲ੍ਹੀਆਂ। ਅਸੀਂ ਤਾਂ ਇਹ ਮਨ ਦੇ ਵਿੱਚ ਧਾਰੇ ਲਈ ਵੀ ਅਸੀਂ ਤਾਂ ਬਾਹਰ ਜਾਣਾ ਹੀ ਨਹੀਂ, ਕਿਉਂਕਿ ਅਸੀਂ ਦੋ ਕਿੱਲੇ, ਮੈਂ ਦੋ ਏਕੜ ਆਪਣੀ ਵੇਚੀ ਸੀ, ਦੋ ਏਕੜ ਬਾਈ ਮੈਂ ਆਪਣੀ ਵਾਪਸ ਲਈ ਆ। ਆਪਾਂ ਤਾਂ ਇਹ ਮਨੇ ਮੋੜ ਲਿਆ ਵੀ ਆਪਾਂ ਬਾਹਰ ਜਾਣਾ ਨਹੀਂ ਹੈਗਾ।
ਅੱਛਾ, ਦੋ ਏਕੜ ਜ਼ਮੀਨ ਬੈ ਕਰਤੀ ਸੀ, ਹੁਣ ਉਹੀ ਛਡਾ ਲਈ।
ਬੈ ਕਰਤੀ ਸੀ ਬਾਈ, ਉਹੀ ਛਡਾ ਲਈ ਦੁਬਾਰਾ, ਇਸੇ ਗੱਲ ਕਰਕੇ ਵੀ ਆਪਾਂ ਬਾਹਰ ਜਾਣਾ ਹੀ ਨਹੀਂ। ਕਿਉਂ ਜਿਹੜੀ ਅੱਜ ਕੱਲ੍ਹ ਗੌਰਮੈਂਟ ਇਹ ਲਾ ਰਹੀ ਆ bhana sidhu ਬਾਈ 'ਤੇ ਵੀ ਦਸ ਹਜ਼ਾਰ ਰੁਪਈਆ, ਅਸੀਂ ਬਾਈ ਦੇ ਘਰੇ ਗਏ, ਬਾਈ ਨੇ ਸਾਨੂੰ ਘਰੋਂ ਚਾਹ ਪਿਆਈ ਯਾਰ, ਪ੍ਰਸਾਦਾ ਪਾਣੀ ਛਕਾਇਆ, ਉਹ ਬਾਈ ਕਿੱਥੋਂ ਪੈਸੇ ਲੈ ਲੂਗਾ? ਇਹ ਤਾਂ ਹੋ ਹੀ ਨਹੀਂ ਸਕਦਾ, ਇਹ ਝੂਠਾ ਸਰਾਸਰ ਝੂਠਾ ਇਲਜ਼ਾਮ ਆ।
ਨਹੀਂ, ਇਹ ਤਾਂ ਇਹ ਵੀ ਆ ਨਾ, ਜਿਵੇਂ ਹੋਰ ਮੈਂ ਬੜੇ ਲੋਕਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੇ ਸਾਨੂੰ ਪੰਜ ਪੰਜ ਹਜ਼ਾਰ ਜਿਹਦਾ ਵੀਹ ਲੱਖ ਮੁੜਿਆ, ਜੇ ਸਾਨੂੰ ਵੀਹ ਹਜ਼ਾਰ ਕਹਿੰਦਾ ਅਸੀਂ ਹੱਸ ਕੇ ਨਾ ਦਿੰਦੇ।
ਬਾਈ ਯਾਰ ਮੈਂ ਅੱਕਿਆ ਵਿਆ, ਪੰਜ ਲੱਖ ਰੁਪਈਆ ਮੇਰਾ ਸਾਲ ਮਗਰੋਂ ਮੁੜਿਆ, ਜੇ ਮੈਨੂੰ ਬਾਈ ਕਹਿੰਦਾ ਮੈਂ ਹੱਸ ਕੇ ਦੇ ਦਿੰਦਾ, ਪਰ ਬਾਈ ਦੇ ਇਹਦਾ ਹੈ ਉਹ ਨਹੀਂ ਉਹਦੇ 'ਚ ਇਹ ਜੀ ਗੱਲ ਤਾਂ।
ਉਹ
ਤੁਸੀਂ ਕਦੇ ਪੁੱਛਿਆ ਭਾਨੇ ਨੂੰ ਜਦੋਂ ਤੁਹਾਡਾ ਕੰਮ ਹੋ ਗਿਆ, ਉਹਨੂੰ ਪੁੱਛਿਆ ਵੀ ਭਾਈ ਕੋਈ ਸੇਵਾ ਪਾਣੀ, ਕੋਈ ਕੋਸ਼ਿਸ਼ ਕੀਤੀ ਉਹਨੂੰ ਪੈਸੇ ਦੇਣ ਦੀ?
ਬਾਈ ਨੂੰ ਅਸੀਂ ਕਿਹਾ ਸੀ, ਬਾਈ ਵੀ ਦੱਸੋ ਤੁਹਾਡਾ ਮਾਣ ਤਾਣ ਕੀ ਕਰੀਏ। ਬਾਈ ਕਹਿੰਦਾ ਇਹ ਗੱਲ ਗਲਤ, ਇਹ ਗੱਲ ਤਾਂ ਮੈਨੂੰ ਕਹੋ ਹੀ ਨਾ। ਕਹਿੰਦਾ ਵੀ ਤੁਸੀਂ ਤੁਹਾਡਾ ਹੀ ਜੋ ਤੁਸੀਂ ਦੱਸੋ ਮੈਂ ਤੁਹਾਡੀ ਸੇਵਾ ਕੀ ਕਰਾਂ, ਤੁਸੀਂ ਮੇਰੇ ਘਰੇ ਆਏ ਹੋ, ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ। ਉਹ ਉਲਟਾ ਸਾਨੂੰ ਕਹਿ ਰਹੇ ਨੇ ਇਹ ਗੌਰਮੈਂਟ ਦੀ ਸਾਰਾ ਸੱਚਾ ਸਾਜ਼ਿਸ਼ ਹੈ।
ਤਾਂ ਮਤਲਬ ਹੁਣ ਤੁਹਾਡੇ ਜਿੰਨੇ ਵੀ ਲੋਕਾਂ ਦਾ ਉਹਨਾਂ ਨੇ ਕੰਮ ਕੀਤਾ, ਭਾਨੇ ਸਿੱਧੂ ਦੇ ਕਹਿਣ ਤੇ ਪੈਸੇ ਵਾਪਸ ਆਏ ਨੇ, ਉਹਨਾਂ ਲੋਕਾਂ ਦਾ ਇਹੀ ਵਿਸ਼ਵਾਸ ਆ ਕਿ bhana sidhu ਇਹ ਕੰਮ ਨਹੀਂ ਕਰ ਸਕਦਾ। ਹੋ ਸਕਦਾ ਉਹਨੇ ਮੰਗੇ ਹੋਣ, ਹਲੇ ਮਸਲਾ ਅਦਾਲਤ ਦੇ ਵਿੱਚ ਆ, ਹੁਣ ਹੋ ਸਕਦਾ ਕੱਲ੍ਹ ਨੂੰ ਅਦਾਲਤ ਦੇ ਵਿੱਚ ਕੋਈ ਸਬੂਤ ਆ ਜੇ ਭਾਨੇ ਨੇ ਮੰਗੇ ਹੁਣ, ਉਹ ਗੱਲ ਅਲੱਗ ਆ, ਬਾਅਦ ਚ ਉਹਦੇ ਖਿਲਾਫ ਕੋਈ ਗੱਲ ਆ ਜੇ। ਪਰ ਹੁਣ ਤੱਕ ਜਿੰਨੇ ਲੋਕਾਂ ਦਾ ਭਾਨੇ ਸਿੱਧੂ ਨੇ ਕੰਮ ਕੀਤਾ, ਉਹਨਾਂ ਲੋਕਾਂ ਦਾ ਵਿਸ਼ਵਾਸ ਇਹੀ ਆ ਕਿ ਯਾਰ bhana sidhu ਇਹ ਕੰਮ ਨਹੀਂ ਕਰ ਸਕਦਾ। ਜੇ ਅਸੀਂ ਵੀ ਦਸ ਦਸ ਹਜ਼ਾਰ ਰੁਪਏ ਸਾਰੇ ਦੇ ਦਿੰਦੇ ਤਾਂ ਅੱਜ ਤੱਕ ਭਾਨਾ ਕਰੋੜਾਂ ਰੁਪਏ ਇਕੱਠੇ ਕਰ ਲੈਂਦਾ।
ਹਾਂਜੀ, ਉਹਦਾ ਸਹੀ ਹੈ ਜੀ। ਜਦੋਂ ਆਪਾਂ ਲਾ ਲਓ ਵੀ ਜਿਹਦਾ ਬੰਦੇ ਦਾ ਅੱਜ ਮੇਰਾ ਪੰਜ ਸੀ, ਹੋਰ ਵੀਹ ਵੀਹ ਲੱਖ ਵਾਲੇ ਪੰਜਾਹ ਪੰਜਾਹ ਲੱਖ ਵਾਲੇ ਹੋਣਗੇ। ਜਦੋਂ ਅਗਲੇ ਦਾ ਪੰਜਾਹ ਲੱਖ ਰੁਪਇਆ ਮੁੜਦਾ, ਪੰਜਾਹ ਲੱਖ ਚੋਂ ਜੇ ਦੋ ਚਾਰ ਲੱਖ ਬੰਦਾ ਅਗਲਾ ਉਹਨੂੰ ਦੇ ਵੀ ਦਿੰਦਾ, ਫਿਰ ਉਹਨੂੰ ਕੀ ਫਰਕ ਪੈਣਾ? ਕਿਉਂਕਿ ਅੱਜ ਫਸੇ ਪੈਸੇ ਵਾਪਸ ਆ ਰਹੇ ਸੀ। ਪਰ ਉਹ ਬਾਈ ਦੇ ਮਨ ਦੇ ਵਿੱਚ ਹੈ ਉਹ ਨਹੀਂ। ਅਗਰ ਕਿਸੇ ਨੂੰ ਵੀ ਕੋਈ ਇਹੋ ਜਿਹੀ ਸ਼ੰਕ ਆ ਵੀ ਬਾਈ ਨੇ ਪੈਸੇ ਮੰਗੇ ਨੇ, ਤਾਂ ਮੇਰੇ ਲਵੇ ਆ ਕੇ ਮੇਰੇ ਪਿੰਡ ਜਦ ਮਰਜ਼ੀ ਗੱਲ ਕਰ ਸਕਦਾ, ਆਪਾਂ ਸਬੂਤ ਵੀ ਦੇ ਦਾਂਗੇ ਵੀ ਹਾਂ ਜੇ ਬਾਹਲਾ ਅਗਲਾ ਕਰਦਾ ਤਾਂ ਆਪਾਂ ਏਜੰਟ ਦਾ ਉਹ ਵੀ ਦਿਖਾ ਦਾਂਗੇ, ਕੋਈ ਚੱਕਰ ਨਹੀਂ ਹੈਗਾ ਇਹਦੇ।
ਏਜੰਟ ਕਿੱਥੋਂ ਦਾ, ਕਿੱਥੇ ਆ, ਨਾਭੇ ਕਿ ਪਟਿਆਲੇ?
ਪਟਿਆਲੇ ਦਾ ਜੀ, ਪਟਿਆਲੇ ਦਾ ਏਜੰਟ ਸੀ। ਚਲੋ ਆਪਾਂ ਹੁਣ ਉਹ ਤਾਂ ਕਾਹਨੂੰ ਨਸਰ ਕਰਨਾ ਜੀ।
ਨਹੀਂ ਨਹੀਂ ਬਿਲਕੁਲ
ਹਾਂਜੀ, ਉਹਦੇ ਲਈ ਆ ਵੀ ਆਪਾਂ ਭਾਨਾ ਬਾਈ ਇਹ ਤਾਂ ਸਰਾਸਰ ਝੂਠੀ ਗੱਲ ਆ ਜੀ, ਇਹ ਨਹੀਂ ਆਪਾਂ ਮੰਨ ਸਕਦੇ। ਚਲੋ ਬਾਕੀ ਦਾ ਅਦਾਲਤ ਦੇ ਵਿੱਚ ਪੇਸ਼ ਹੋਣਾ ਵੀ ਕੀ ਬਣਦਾ।
ਦਸ ਹਜ਼ਾਰ ਤਾਂ ਬਾਈ ਬਹੁਤ ਛੋਟੀ ਗੱਲ ਆ, ਦਸ ਹਜ਼ਾਰ ਤਾਂ ਮੈਂ ਬਹੁਤ ਛੋਟੀ ਗੱਲ ਆ।
ਹਾਂ ਬਾਈ।
ਜਦੋਂ ਇਹ ਕੰਮ ਮੋਹਾਲੀ ਤੋਂ ਸ਼ੁਰੂ ਹੋਇਆ ਸੀ ਹਨਾ, ਧਰਨਾ ਚੱਲ ਰਿਹਾ ਸੀ ਆਪਣਾ, ਤੇ ਬਾਈ ਨੂੰ ਲੱਖਾਂ ਰੁਪਈਏ ਵੀ ਆਫਰ ਕੀਤੇ ਸੀ ਉਹ ਏਜੰਟ ਨੇ। ਉਦੋਂ ਮਤਲਬ ਪਹਿਲੀ ਵਾਰ ਬਾਈ ਨੇ ਵੀਡੀਓ ਪਾਈ ਸੀ ਕਿਸੇ ਏਜੰਟ ਦੀ, ਤੇ ਬਾਈ ਤਾਂ ਚਲੋ ਨਾਰਮਲੀ ਗਿਆ ਸੀ ਹਨਾ ਪੈਸੇ ਮੜਾਉਣ, ਪਰ ਉਹਨੂੰ ਐਂ ਤੀ ਉਹ ਬਾਈ ਨੂੰ ਧਮਕੀਆਂ ਦੇਣ ਲੱਗ ਗਏ। ਤੇ ਉਹ ਬਾਈ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਕਿੰਨਾ ਦਲੇਰ ਆ ਹਨਾ, ਪਰਮਾਤਮਾ ਦੀ ਕਿਰਪਾ ਬਾਈ ਤੇ। ਤੇ ਬਾਈ ਨੂੰ ਫਿਰ ਗੁੱਸਾ ਆ ਗਿਆ, ਤੇ ਬਾਈ ਫੇਰ ਦੁਬਾਰਾ ਗਿਆ, ਫੇਰ ਵੀਡੀਓ ਪਾਈ, ਤੇ ਉਦੋਂ ਬਾਅਦ ਇਹ ਸਿਲਸਿਲਾ ਚੱਲ ਪਿਆ ਹਨਾ। ਦਸ ਹਜ਼ਾਰ ਤਾਂ ਬਹੁਤ ਛੋਟੀ ਗੱਲ ਆ, ਦਸ ਹਜ਼ਾਰ ਤਾਂ ਬਾਈ ਮੈਨੂੰ ਲੱਗਦਾ ਦੋ ਦਿਨ ਚ ਤੇਲ ਹੀ ਫੂਕ ਦਿੰਦਾ ਹੋਣਾ ਲੋਕਾਂ ਪਿੱਛੇ। ਬਾਈ ਕਿਹੜਾ ਆਪਣੇ ਨਿੱਜੀ ਕੰਮ ਲਈ ਕੋਈ ਜਾਂਦਾ ਆ ਹਨਾ, ਸਾਰਾ ਦਿਨ ਮਤਲਬ ਲੋਕਾਂ ਦੇ ਧਰਨਿਆਂ 'ਚ ਬਾਈ ਕੋਲ ਕੁੜੀਆਂ ਦੇ ਕੇਸ ਆਉਂਦੇ ਆ, ਇੰਨੇ ਕੁੜੀਆਂ ਦੇ ਘਰ ਵਸਾਏ ਆ ਬਾਈ ਨੇ ਹਨਾ। ਉਹ ਚਲੋ ਜਨਤਕ ਨਹੀਂ ਕਰ ਸਕਦਾ ਬਾਈ ਉਹ ਵੀਡੀਓ ਆ ਵੀ ਜਿਵੇਂ ਹੁਣ ਕੋਈ ਕੁੜੀ ਆਉਂਦੀ ਆ, ਕਿਸੇ ਦਾ ਘਰ ਵਾਲਾ ਉਹਨੂੰ ਟੌਰਚਰ ਕਰਦਾ ਵੀ ਤੰਗ ਕਰਦੇ ਆ ਸਹੁਰੇ ਦਾਜ ਵਾਸਤੇ, ਉਹ ਚੀਜ਼ਾਂ ਤਾਂ ਬਾਈ ਜਨਤਕ ਨਹੀਂ ਕਰ ਸਕਦਾ। ਉਹ ਸਾਨੂੰ ਪਤਾ ਨਹੀਂ ਹਨਾ ਬਾਈ ਵੀ ਕਿੰਨੀਆਂ ਕੁ ਕੁੜੀਆਂ ਦੇ ਘਰ ਵੱਸਦੇ ਆ ਬਾਈ ਕਰਕੇ, ਵੀ ਜਿਵੇਂ ਤੰਗ ਕਰਦੇ ਆ ਜਾਂ ਹੋਰ ਬਾਈ ਦੇ ਇੱਕ ਫੋਨ ਕਰਕੇ। ਤੇ ਏਜੰਟ ਵੀ ਬਾਈ ਤੋਂ, ਪ੍ਰਸ਼ਾਸਨ ਤੋਂ ਏਜੰਟ ਕਿਉਂ ਨਹੀਂ ਡਰਦੇ? ਕਿਉਂਕਿ ਐਫ ਆਈ ਆਰ ਹੋ ਜਾਂਦੀ ਆ, ਕੇਸ ਪੈ ਜਾਂਦਾ, ਉਹ ਗੱਲ ਠੰਡੀ ਪੈ ਜਾਂਦੀ ਆ। ਬਾਈ ਤੋਂ ਤਾਂ ਡਰਦੇ ਆ ਏਜੰਟ ਵੀ ਜੇ ਬਾਈ ਨੇ ਵੀਡੀਓ ਪਾਤੀ ਸਾਡੀ ਸਾਰੇ ਕਿਤੇ ਬਦਨਾਮੀ ਹੋ ਜਾਣੀ ਆ, ਵੀ ਕੱਲ੍ਹ ਨੂੰ ਜਿਹੜੇ ਅਸੀਂ ਹੋਰ ਲੋਕ ਠੱਗਣੇ ਆ ਵੀ ਰੋਜ਼ ਮੰਗ ਦਸ ਦਸ ਵੀਹ ਵੀਹ ਬੰਦਿਆਂ ਤੋਂ ਪੈਸੇ ਲੈਂਦੇ ਆ, ਵੀ ਸਾਡਾ ਉਹ ਕੰਮ ਬੰਦ ਹੋ ਜਾਊਗਾ। ਤਾਂ ਕਰਕੇ ਬਾਈ ਤੋਂ ਡਰਦੇ ਆ ਵੀ ਜੇ ਸਾਡੀ ਵੀਡੀਓ ਪੈ ਗਈ ਬਦਨਾਮੀ ਹੋ ਜੂ, ਵੀ ਸਾਡੀ ਜਿਹੜੀ ਇਨਕਮ ਦਾ ਸੋਰਸ ਆ ਵੀ ਜਿਹੜੀ ਠੱਗੀ ਮਾਰਦੇ ਆ ਵੀ ਉਹ ਬੰਦ ਹੀ ਹੋ ਜੂ ਬਿਲਕੁਲ।
ਅੱਛਾ ਬਾਈ, ਤੁਸੀਂ ਮਤਲਬ ਆ ਜਦੋਂ ਤੁਹਾਡਾ ਪੈਸੇ ਫਸੇ ਨੇ, ਤੁਸੀਂ ਉਦੋਂ ਭਾਨੇ ਨੂੰ ਸੰਪਰਕ ਕੀਤਾ ਜਾਂ ਪਹਿਲਾਂ ਵੀ ਮਾੜਾ ਮੋਟਾ ਤੁਹਾਡੀ ਜਾਣ ਪਛਾਣ ਹੈ ਕੋਈ?
ਪਹਿਲਾਂ ਵੀ ਬਾਈ ਨਾਲ ਧਰਨਿਆਂ 'ਚ ਜਾਂਦੇ ਆਉਂਦੇ ਰਹੇ ਹਾਂ, ਦਿੱਲੀ ਅੰਦੋਲਨ ਚੱਲਿਆ ਜਦੋਂ ਉਦੋਂ।
ਜਾਂ ਤੁਸੀਂ ਪੁਰਾਣੇ ਜਾਣਦੇ ਹੋ ਭਾਨੇ ਨੂੰ?
ਹਾਂ, ਪੁਰਾਣੇ ਜਾਣਦੇ ਆ।
ਅੱਛਾ, ਇਹਨਾਂ ਇਹਨਾਂ ਨੂੰ ਬਾਈਆਂ ਨੂੰ ਫਿਰ ਤੁਸੀਂ ਲੈ ਕੇ ਗਏ?
ਹਾਂ, ਪਹਿਲਾਂ ਅਸੀਂ ਆਫਿਸ ਗਏ ਸੀ ਉਹਦੇ, ਹਨਾ। ਚਲੋ ਉਹਨੂੰ ਕਿਹਾ ਵੀ ਹਾਂ ਵੀ ਪਿਆਰ ਨਾਲ ਵੀ ਭਾਈ ਪੈਸੇ ਦੇ ਦਿਓ। ਕਾਫੀ ਸਮਾਂ ਹੋ ਗਿਆ ਸੀ ਇਹਨਾਂ ਨੂੰ, ਸਾਲ ਵਾਂਗ ਹੋ ਗਿਆ ਸੀ, ਇਹਨਾਂ ਦੀ ਵੀ ਮਜਬੂਰੀਆਂ ਦੀ ਚਲੋ ਬਾਹਰ ਜਾਣਾ, ਹਨਾ। ਤੇ ਫਿਰ ਜਦੋਂ ਉਹਨਾਂ ਨੇ ਕੋਈ ਰਾਹ ਥਾਂ ਨਾ ਦਿੱਤਾ, ਫਿਰ ਅਸੀਂ ਭਾਨੇ ਬਾਈ ਕੋਲ ਗਏ। ਬਾਈ ਬਾਈ ਨੇ ਤਾਂ ਕਿਹਾ ਵੀ ਤੀ ਇਹਨਾਂ ਨੂੰ ਵੀ ਚਲੋ ਮੈਂ ਤੁਹਾਡੇ ਨਾਲ ਹੀ ਚੱਲਦਾ, ਹਨਾ, ਵੀ ਮੈਂ ਆਪਦੀ ਗੱਡੀ ਹੱਕ ਲੈਣਾ, ਵੀ ਤੁਸੀਂ ਉੱਥੋਂ ਪਿੰਡ ਨੂੰ ਵਗ ਜਾਓ, ਵੀ ਮੈਂ ਵਾਪਸ ਆ ਜਾਊਂਗਾ, ਵੀ ਆਪਾਂ ਜਾ ਕੇ ਗੱਲ ਕਰਦੇ ਹਾਂ। ਉਹ ਚਲੋ ਉਦੋਂ ਹੈ ਨਹੀਂ ਤੀ ਬਾਈ, ਤੇ ਅੱਗੋਂ ਉਹਨੇ ਵੀ ਕੰਪਰੋਮਾਈਜ਼ ਕਰਿਆ, ਹਨਾ, ਬੰਦੇ ਨੇ ਵੀ ਪੈਸੇ ਦੇਤੇ। ਤੇ ਬਾਈ ਯਾਰ ਮੈਂ ਇਹ ਗੱਲ ਤਾਂ ਸਰਾਸਰ ਝੂਠ ਆ ਦਸ ਹਜ਼ਾਰ ਰੁਪਏ ਵਾਲੀ। ਪਹਿਲਾਂ ਵੀ ਤੁਹਾਨੂੰ ਪਤਾ ਨਜਾਇਜ਼ ਪਰਚਾ ਕੀਤਾ ਗਿਆ, ਉਹ 'ਚ ਵੀ ਕੋਈ ਪ੍ਰੂਫ ਨਹੀਂ ਨਿਕਲਿਆ, ਹਨਾ। ਇਹ 'ਚ ਵੀ ਕੋਈ ਪ੍ਰੂਫ ਨਹੀਂ ਨਿਕਲਣਾ ਬਾਈ। ਇਹ ਤਾਂ ਸਰਕਾਰ ਹੁਣ ਐ ਚਾਹੁੰਦੀ ਆ ਵੀ ਦਬਾ ਲਈਏ, ਹਨਾ, ਸੱਚ ਨੂੰ ਹਰੇਕ ਦਬਾਉਣਾ ਚਾਹੁੰਦਾ ਇੱਥੇ, ਸਰਕਾਰ ਆ ਚਾਹੇ ਪ੍ਰਸ਼ਾਸਨ ਆ।
ਫਿਰ ਕਾਰਨ ਕੀ ਲੱਗਦਾ ਜੇ ਉਹਨੂੰ ਦਸ ਹਜ਼ਾਰ ਰੁਪਇਆ ਨਹੀਂ ਮੰਗਿਆ ਹੋਣਾ, ਕਾਰਨ ਕੀ ਲੱਗਦਾ ਕਿਉਂ ਚੱਕਿਆ ਗਿਆ?
ਕਾਰਨ ਬਾਈ ਏਜੰਟਾਂ ਦਾ ਕੰਮ ਠੱਪ ਹੋ ਰਿਹਾ ਸੀ, ਲੋਕ ਵੀ ਜਾਗਰੂਕ ਹੋ ਰਹੇ ਸੀ ਨਾ। ਸੋਸ਼ਲ ਮੀਡੀਆ ਅੱਜ ਕੱਲ੍ਹ ਸਭ ਤੋਂ ਵੱਡੀ ਪਾਵਰ ਆ, ਹਰੇਕ ਬੰਦਾ ਮਤਲਬ ਜਾਗਰੂਕ ਹੁੰਦਾ। ਤੇ ਦੂਜੀ ਗੱਲ ਦਸ ਹਜ਼ਾਰ ਕਾਹਤੋਂ ਕਿਹਾ ਗਿਆ, ਛੋਟੀ ਏਡੀ ਛੋਟੀ ਰਕਮ ਪਤਾ ਕਾਹਤੋਂ ਕਹੀ ਗਈ? ਹੁਣ ਹਰੇਕ ਬੰਦਾ ਪੂਰੀ ਗੱਲ ਨਹੀਂ ਜਾਣਦਾ ਹੁੰਦਾ, ਜਿਹੜੇ ਵਿੱਚ ਬਹੁਤ ਥੋੜ੍ਹੇ ਬੰਦੇ ਹੁੰਦੇ ਜਿਨ੍ਹਾਂ ਨੂੰ ਥੋੜ੍ਹੀ ਖਬਰ ਪਤਾ ਹੁੰਦੀ ਆ, ਉਹਨਾਂ ਨੂੰ ਐਂ ਹੋ ਜਾਂਦਾ ਵੀ ਕਿਰਦਾਰ ਕੁਸ਼ੀ ਕਰਦੀ ਹੈ ਭਾਨੇ ਦੀ, ਵੀ ਅਗਲਾ ਕਹੇ ਉਹੀ ਬੰਦਾ ਨਹੀਂ ਹੈਗਾ ਵੀ ਜਿਹਦੇ ਦਸ ਹਜ਼ਾਰ ਵਾਲਾ ਰੌਲਾ ਪਿਆ ਸੀ, ਵੀ ਉਹਦਾ ਕਿਰਦਾਰ ਡਿੱਗਣਾ ਚਾਹੁੰਦੇ ਆ ਭਾਨੇ ਦਾ। ਪਰ ਪਰਮਾਤਮਾ ਜਾਣਦਾ, ਜਿਹੜਾ ਬੰਦਾ ਸੱਚੇ ਦਿਲੋਂ ਜਾਂਦਾ ਪਰਮਾਤਮਾ ਉਹਦੇ ਨਾਲ ਆ। ਤੇ ਦੂਜੀ ਗੱਲ, ਕਈ ਅੱਧੇ ਮਤਲਬ ਮੀਡੀਆ ਚੈਨਲ ਵੀ ਆ ਜਿਹੜੇ ਮੂਹਰੇ ਬਲੌਗਰ ਲਿਖ ਰਹੇ ਆ, ਬਲੌਗਰ bhana sidhu, ਵੀ ਉਹ ਬਲੌਗਰ ਥੋੜ੍ਹੀ ਆ, ਉਹ ਤਾਂ ਸੋਸ਼ਲ ਵਰਕਰ ਆ, ਚਲੋ ਲੋਕਾਂ ਦੇ ਹਿੱਤਾਂ ਲਈ ਕੰਮ ਕਰਦਾ। ਤੇ ਅਸੀਂ ਤਾਂ ਨਿੱਜੀ ਜਾਣਦੇ ਆ ਬਾਈ ਵਿਆਹ ਵੀ ਨਹੀਂ ਕਰਾ ਰਿਹਾ ਆਪਦਾ, ਉਹਨੂੰ ਪਤਾ ਵੀ ਮੈਨੂੰ ਕਿਸੇ ਵੀ ਵੇਲੇ ਚੱਕ ਕੇ ਅੰਦਰ ਸਿੱਟ ਦਿੰਦੇ ਆ, ਵੀ ਚਲੋ ਪਿੱਛੋਂ ਪਰਿਵਾਰ ਰੁਲ ਜਾਂਦਾ, ਫਿਰ ਬੰਦਾ ਇੰਨਾ ਖੁੱਲ੍ਹ ਕੇ ਨਹੀਂ।
ਚਲੋ ਉਹ ਤਾਂ ਕਾਰਨ ਉਹਨਾਂ ਦਾ ਨਿੱਜੀ ਫੈਸਲਾ ਵਿਆਹ ਵਾਲਾ ਤਾਂ ਉਹਨਾਂ ਨੇ ਕਹਾਂ ਕਰਨਾ ਗਾ। ਅੱਛਾ ਬਾਈ, ਤੁਸੀਂ ਕੁਝ ਕਹਿ ਕਹਿ ਰਹੇ ਸੀ?
ਨਹੀਂ ਬਾਈ, ਜਿਵੇਂ ਲਾ ਲਓ ਵੀ ਅਸੀਂ ਸਾ ਇਹ ਬਾਈ ਸਾਡਾ ਪਹਿਲਾਂ ਜਾਣਦਾ ਸੀ, ਸਾਡੇ ਰਿਸ਼ਤੇਦਾਰੀ ਆ। ਚਲੋ ਇਹਨਾਂ ਦੀ ਬਦੌਲਤ ਅਸੀਂ bhana sidhu ਬਾਈ ਕੋਲੇ ਗਏ। ਪਹਿਲਾਂ ਤਾਂ ਅਸੀਂ ਜਾਣ ਲਾ ਲਓ ਵੀ ਜਾਣਦੇ ਵੀ ਨਹੀਂ ਸੀ ਉਹਨਾਂ ਨੂੰ। ਚਲੋ ਇਹ ਬਾਈ ਕਹਿੰਦਾ ਵੀ ਆਪਣਾ ਵੀ ਜੇ ਤੁਹਾਡਾ ਇੱਕੋ ਹੱਲ ਆ, ਜੇ ਤੁਹਾਨੂੰ ਕੋਈ ਰਾਹ ਨਹੀਂ ਪਾ ਰਿਹਾ ਤਾਂ ਭਾਨਾ ਬਾਈ ਉਹ ਆਪਣਾ ਹੱਲ ਕਰਾਊਗਾ ਇਹ ਕੰਮ ਦਾ। ਚਲੋ ਅਸੀਂ ਇਹਨਾਂ ਕੋਲੇ ਗਏ ਜੀ, ਇਹਨਾਂ ਨੇ ਜਾ ਕੇ ਉੱਥੇ ਗੱਲ ਕਰੀ। ਉਹ ਕਹਿੰਦਾ ਯਾਰ ਕੀ ਗੱਲ ਆ, ਤੁਸੀਂ ਸਿੱਧੇ ਵੀ ਆ ਜਾਂਦੇ ਫਿਰ ਕਿਹੜਾ ਆਪਾਂ ਤੁਹਾਨੂੰ ਜਵਾਬ ਦੇਣਾ ਸੀ। ਚਲੋ ਅਸੀਂ ਗਏ ਜੀ, ਜਾ ਜਾਣ ਸਾਰੋਂ ਬਾਈ ਨੇ ਨਾਲ ਦੀ ਨਾਲ ਕਾਲ ਲਾ ਲਈ। ਨਹੀਂ ਆਏ ਤੁਸੀਂ ਦੇਖੋ ਵੀ ਅਗਲਾ ਅੱਜ ਕੱਲ੍ਹ ਨਹੀਂ ਮਾੜਾ ਜਿਹਾ ਪਪੂਲਰ ਹੁੰਦਾ ਬੰਦਾ, ਅਗਲਾ ਕਹਿੰਦਾ ਵੀ ਚਲੋ ਆਪਣੇ ਦੂਏ ਬੰਦੇ ਗੱਲ ਕਰਨੇ। ਹਾਂਜੀ ਹਾਂ, ਫੋਨ ਚੱਕਣੇ ਛੱਡਦਾ। ਉਹਨੇ ਬੰਦੇ ਨੇ ਸਾਨੂੰ ਪਰਸਨਲੀ ਅਟੈਂਡ ਕਰਿਆ, ਮਿਲਿਆ, ਬਲਕਿ ਮਿਲ ਕੇ ਸਾਡੀ ਸਾਰੀ ਗੱਲਬਾਤ ਸੁਣੀ ਵੀ ਕੀ ਗੱਲ ਹੋਈ। ਉਹ ਤੋਂ ਬਾਅਦ ਉਹਨੇ ਜਦੀ ਨਾਲ ਦੀ ਨਾਲ ਏਜੰਟ ਨੂੰ ਫੋਨ ਲਾਇਆ ਜਦੀ।
ਅੱਛਾ ਤੁਸੀਂ ਚਲੋ ਠੀਕ ਹੈ, ਤੁਹਾਡੇ ਪੈਸੇ ਵਾਪਸ ਆ ਗਏ, ਉਹ ਤੁਹਾਡੇ ਨਾਲ ਖੜਾ, ਪਰ ਹੁਣ ਵੇਲਾ ਤੁਹਾਡਾ ਉਹਦੇ ਨਾਲ ਖੜਨ ਦਾ, ਤੁਸੀਂ ਉਹਦੇ ਨਾਲ ਉਵੇਂ ਹਿੱਕ ਡਾ ਕੇ ਖੜੇ ਹੋ ਜਿਵੇਂ ਉਹ ਤੁਹਾਡੇ ਲਈ ਖੜਿਆ।
ਅੱਜ ਤਾਂ ਵੀਰੇ ਚਾਹੇ ਅੱਧੀ ਰਾਤ ਨੂੰ ਸਾਨੂੰ ਕਾਲ ਆ ਜੇ ਭਾਨੇ ਬਾਈ ਦੀ, ਅਸੀਂ ਨਾਲ ਖੜ੍ਹੇ ਹਾਂ ਉਹਦੇ, ਜਿੱਥੇ ਕਹੂਗਾ ਅਸੀਂ ਹਿੱਕ ਡਾਹ ਕੇ ਖੜ੍ਹੇ ਹਾਂ, ਜਦੋਂ ਵੀ ਲੋੜ ਪਈ ਮੂਹਰੇ ਹਾਂ।
ਬਈ।
ਹਾਂ ਬਾਈ, ਜਿੱਥੇ ਵੀ ਪ੍ਰੋਟੈਸਟ ਹੁਣ ਅੱਗੇ ਸੋਚ ਰਿਹਾ ਨਾ, ਕਿਸਾਨ ਜਥੇਬੰਦੀਆਂ ਨਾਲ ਗੱਲ ਚੱਲ ਰਹੀ ਹੈ, ਜਿੱਥੇ ਵੀ ਪ੍ਰੋਟੈਸਟ ਹੋਊ, ਇਹ ਤਾਂ ਲੋਕਾਂ ਨੂੰ ਵੀ ਅਪੀਲ ਕਰਦੇ ਆ ਬਾਈ, ਜਿਨ੍ਹਾਂ ਦੇ ਘਰੇ ਮਤਲਬ ਜਾਂਦੇ ਦੀ ਜਿਹੜੇ ਪਹਿਲਾਂ ਜਿਨ੍ਹਾਂ ਦੇ ਪੈਸੇ ਵਾਪਸ ਹੋਏ ਆ, ਚਲੋ ਹਰੇਕ ਬੰਦੇ ਦੇ ਨਹੀਂ ਵੀ ਹੁੰਦੇ ਹੁੰਦੇ ਹਨਾ, ਬਹੁਤ ਜਣਿਆਂ ਦੇ ਹੋਏ ਆ, ਬਾਈ ਕੋਲ ਰਿਕਾਰਡ ਵੀ ਪਿਆ ਸਾਰੇ, ਵੀ ਪਹੁੰਚਣਾ ਚਾਹੀਦਾ। ਜਿਨ੍ਹਾਂ ਦਾ ਕੋਈ ਚਲੋ ਕੰਮ ਵੀ ਨਹੀਂ ਤੀ, ਉਹਨਾਂ ਲੋਕਾਂ ਨੂੰ ਵੀ ਪਹੁੰਚਣਾ ਚਾਹੀਦਾ, ਕਿਉਂਕਿ ਇਹ ਤਾਂ ਸਰਾਸਰ ਧੱਕਾ ਹੋ ਰਿਹਾ। ਹੁਣ ਨਿੱਕੇ ਨਿੱਕੇ ਬੱਚਿਆਂ ਤੇ ਕੀ ਪ੍ਰਭਾਵ ਪੈ ਰਿਹਾ ਵੀ ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਜਦੋਂ ਅਦਾਲਤ ਚੋਂ ਮਤਲਬ ਵਾਪਸ ਲੈ ਕੇ ਯਾਰ ਕਿਵੇਂ ਉਹਨੂੰ ਦਬੋਚ ਰਿਹਾ ਹਨਾ, ਉਹ ਕੋਈ ਤਰੀਕਾ ਤਾਂ ਨਹੀਂ ਹੈਗਾ ਕਾਨੂੰਨ ਦਾ ਬਈ, ਉਹ ਤਾਂ ਸਰਾਸਰ ਗਲਤ ਆ। ਬਹੁਤ ਲੋਕਾਂ ਦੇ ਮਤਲਬ ਬੈਡ ਇੰਪੈਕਟ ਪੈ ਰਿਹਾ, ਜਿਹੜੀ ਛੋਟੀ ਜਵਾਨੀ ਆ ਰਹੀ ਆ ਨਵੀਂ, ਵੀ ਇੱਥੇ ਸੱਚ ਬੋਲਣ ਤੇ ਤਾਂ ਸਾਰਾ ਕੁਝ ਜੇਲ੍ਹਾਂ ਪਰਚੇ ਹੀ ਝੱਲਣੇ ਪੈਣਗੇ।
ਗੱਲਬਾਤ ਤੁਸੀਂ ਸੁਣੀ। ਗੱਲਬਾਤ ਕਰਨ ਦਾ ਮਕਸਦ ਸਿਰਫ ਇੰਨਾ ਕੁ ਆ ਕਿ ਜਿਸ ਬੰਦੇ ਤੇ ਦਸ ਹਜ਼ਾਰ ਦੇ ਇਲਜ਼ਾਮ ਲੱਗੇ ਨੇ ਕਿ ਉਹਨੇ ਦਸ ਹਜ਼ਾਰ ਕਿਸੇ ਏਜੰਟ ਤੋਂ ਮੰਗਿਆ, ਤਾਂ ਇਹ ਉਹ ਮੁੰਡੇ ਨੇ, ਗਵਾਹ ਨੇ, ਜਿਹੜੇ ਕਹਿੰਦੇ ਕਿ ਜੇ ਉਹ ਚਾਹੁੰਦਾ ਤਾਂ ਏਜੰਟਾਂ ਤੋਂ ਕਰੋੜਾਂ ਰੁਪਈਆ ਇਕੱਠਾ ਕਰ ਸਕਦਾ ਸੀ, ਕਿ ਇਹ bhana sidhu ਦਸ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰ ਸਕਦਾ। ਤਾਂ ਬਾਈ ਬੈਠੇ ਨੇ ਜਿਨ੍ਹਾਂ ਨੇ ਕਿਹਾ ਕਿ ਮੇਰੇ ਪੰਜ ਲੱਖ ਰੁਪਏ ਮੇਰੇ ਇੱਕ ਫੋਨ ਤੇ ਏਜੰਟ ਨੇ ਕਿਹਾ ਕਿ ਕੱਲ ਨੂੰ ਬੰਦੇ ਭੇਜੋ, ਮੈਂ ਪੈਸੇ ਦੇਊਂਗਾ। ਤੋ ਸਾਰੇ ਉਹ ਲੋਕ ਨੇ ਇਹ ਜਿਹੜੇ bhana sidhu ਦੇ ਨਾਲ ਕਹਿੰਦੇ ਆ ਕਿ ਅਸੀਂ ਖੜੇ ਆ ਤੇ ਉਹਦੇ ਇਮਾਨਦਾਰ ਹੋਣ ਦੀ ਹਾਮੀ ਵੀ ਭਰਦੇ ਨੇ ਕਿ bhana sidhu ਜੇ ਚਾਹੁੰਦਾ ਤਾਂ ਬਹੁਤ ਪੈਸੇ ਇਕੱਠੇ ਕਰ ਸਕਦਾ ਸੀ, ਪਰ ਜੋ ਤੇ ਇਲਜ਼ਾਮ ਲਾਏ ਗਏ ਨੇ ਉਹ ਛੇਤੀ ਹਜਮ ਹੋਣ ਵਾਲੀ ਗੱਲ ਹੈ ਨਹੀਂ। ਸੋ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।